ਬਠਿੰਡਾ ਦੇ ਭਗਤਾ ਭਾਈਕਾ 'ਚ ਡੇਰਾ ਸ਼ਰਧਾਲੂ ਦੇ ਕਾਤਲ ਹਾਲੇ ਵੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਨੇ। ਰੋਸ ਵਜੋਂ ਡੇਰਾ ਸਮਰਥਕਾਂ ਨੇ ਮ੍ਰਿਤਕ ਮਨੋਹਰ ਲਾਲ ਦਾ ਸੰਸਕਾਰ ਨਹੀਂ ਕੀਤਾ ਤੇ ਉਹ ਲਾਸ਼ ਲੈ ਕੇ ਡੇਰਾ ਸਲਾਦਪੁਰਾ ਦੇ ਬਾਹਰ ਧਰਨੇ ਤੇ ਡਟੇ ਹੋਏ ਨੇ। ਹਾਲਾਂਕਿ ਡੀਜੀਪੀ ਦਿਨਕਰ ਗੁਪਤਾ ਬਠਿੰਡਾ ਪੁੱਜੇ ਸੀ, ਪਰ ਉਹਨਾਂ ਧਰਨੇ ਵਾਲੀ ਥਾਂ ਤੋਂ ਦੂਰੀ ਬਣਾਈ ਰੱਖੀ। ਇਹ ਤਸਵੀਰਾਂ ਡੇਰਾ ਸਲਾਦਪੁਰਾ ਦੇ ਬਾਹਰ ਦੀਆਂ ਨੇ। ਵੱਡੀ ਗਿਣਤੀ 'ਚ ਡੇਰਾ ਸਮਰਥਕ, ਡੇਰੇ ਦੇ ਹੀ ਸ਼ਰਧਾਲੂ ਮਨੋਹਰ ਲਾਲ ਦੀ ਲਾਸ਼ ਲੈ ਕੇ ਬੈਠੇ ਹੋਏ ਨੇ। ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਬਠਿੰਡਾ ਦੇ ਭਗਤਾ ਭਾਈਕਾ 'ਚ 20 ਨਵੰਬਰ ਨੂੰ ਡੇਰਾ ਸ਼ਰਧਾਲੂ ਮਨੋਹਰ ਲਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ।
ਇਸ ਸੰਘਰਸ਼ ਦਾ ਦੇਖੋ, ਜਿੰਨਾ ਚਿਰ ਹੁਣ ਇਹ ਕਿਸੇ ਅੰਜਾਮ ਤੇ ਨਹੀਂ ਗੱਲ ਪਹੁੰਚਦੀ, ਜਿੰਨਾ ਚਿਰ ਦੋਸ਼ੀ ਸਾਹਮਣੇ ਨਹੀਂ ਆਉਂਦੇ ਹੈ, ਕੋਈ ਜਿਹੜਾ ਹੈਗਾ ਭਰੋਸੇਯੋਗ ਉੱਤਰ ਨਹੀਂ ਮਿਲਦਾ, ਓਨਾ ਚਿਰ ਇਹ ਸੰਘਰਸ਼ ਦਾ ਫਿਰ ਚੱਲਦਾ ਹੀ ਰਹੂਗਾ ਜੀ। ਅਸੀਂ ਬਿਲਕੁਲ ਰੱਖੀ ਹੈ ਜੀ, ਸੁਰੱਖਿਆ ਦੀ ਵੀ ਗੱਲ ਅਸੀਂ ਕੀਤੀ ਹੈ। ਬਾਕੀ ਜੋ ਪਿੱਛਾ ਪਹਿਲਾਂ ਵਾਰਦਾਤਾਂ ਹੋਈਆਂ ਨੇ, ਉਹਦੇ ਵਿੱਚ ਜੋ ਜਾਂਚਾਂ ਅਧਵਾਟੇ ਲਮਕ ਰਹੀਆਂ ਨੇ, ਜਿਵੇਂ ਮਹਿੰਦਰਪਾਲ ਬਿੱਟੂ ਜੀ ਦਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਮਰਡਰ ਹੋ ਜਾਂਦਾ ਹੈ, ਉਹਦੀ ਜਾਂਚ ਅਧਵਾਟੇ ਲਮਕ ਰਹੀ ਹੈ, ਉਹ ਕੱਲ ਕਿਸੇ ਸਿਰੇ ਨਹੀਂ ਲੱਗੀ। ਜਦੋਂ ਕਿ ਉਸ ਟਾਈਮ ਤੇ ਇਹ ਵਾਅਦਾ ਕੀਤਾ ਗਿਆ ਸੀ ਵੀ ਇਹ ਜਾਂਚ ਅਸੀਂ ਜਲਦ ਸਿਰੇ ਲਾਵਾਂਗੇ, ਕੌਣ ਲੋਕ ਨੇ ਸਾਜ਼ਿਸ਼ ਕਰਤਾ ਕੌਣ, ਉਹ ਸਾਹਮਣੇ ਲੈ ਕੇ ਆਵਾਂਗੇ। ਉਹ ਸਿਰਫ ਦੋ ਲੋਕ ਜਿਹੜੇ ਜੇਲ੍ਹ ਦੇ ਵਿੱਚ ਪਹਿਲਾਂ ਹੀ ਬੈਠੇ, ਉਹਨਾਂ ਦੇ ਪਰਚਾ ਪਾ ਕੇ ਨਵੇਂ ਸਿਰੋਂ ਉਹਨਾਂ ਦੀ ਅਰੈਸਟ ਪਾ ਕੇ ਉੱਥੇ ਉਹਨਾਂ ਨੂੰ ਬਿਠਾਇਆ ਗਿਆ। ਤਾਂ ਉਹ ਸ਼ਾਇਦ ਕਿਤੇ ਸਾਨੂੰ ਇਹ ਲੱਗਦਾ ਵੀ ਸ਼ਾਇਦ ਜੇ ਕਿਤੇ ਉਹ ਜਾਂਚ ਸਿਰੇ ਲੱਗੀ ਹੁੰਦੀ, ਅੱਜ ਆਹ ਜਿਹੜਾ ਹੈਗਾ ਨੁਕਸਾਨ ਹੈ ਇਹ ਸਾਨੂੰ ਨਾ ਝੱਲਣਾ ਪੈਂਦਾ।
ਹੁਣ ਇਹ ਸੀਸੀਟੀਵੀ ਤਸਵੀਰਾਂ ਵੇਖੋ। ਇਹਨਾਂ ਤਸਵੀਰਾਂ 'ਚ ਵੇਖਿਆ ਜਾ ਸਕਦਾ ਹੈ ਕਿ ਦੋ ਮੂੰਹ ਢਕੇ ਵਿਅਕਤੀ ਮਨੋਹਰ ਲਾਲ ਦੀ ਦੁਕਾਨ 'ਚ ਆਉਂਦੇ ਨੇ ਅਤੇ ਕੁਝ ਸੈਕਿੰਡ ਦੀ ਗੱਲਬਾਤ ਬਾਅਦ ਤਾਬੜਤੋੜ ਗੋਲੀਆਂ ਵਰ੍ਹਾ ਦਿੰਦੇ ਨੇ। ਡੇਰਾ ਸ਼ਰਧਾਲੂ ਮਨੋਹਰ ਲਾਲ ਦੀ ਮੌਤ ਹੋ ਜਾਂਦੀ ਹੈ। ਘਟਨਾ ਦੇ ਇੰਨੇ ਦਿਨਾਂ ਬਾਅਦ ਵੀ ਕਾਤਲ ਨਾ ਫੜੇ ਜਾਣ ਕਾਰਨ dera samarthak ਰੋਸ ਪ੍ਰਦਰਸ਼ਨ ਕਰ ਰਹੇ ਨੇ। ਮਨੋਹਰ ਲਾਲ ਦੀ ਲਾਸ਼ ਡੇਰਾ ਸਲਾਦਪੁਰਾ ਦੇ ਬਾਹਰ ਰੱਖ ਕੇ ਇਨਸਾਫ ਦੀ ਮੰਗ ਹੋ ਰਹੀ ਹੈ।
ਨਹੀਂ, ਮੰਗ ਤਾਂ ਇੱਕੋ ਹੀ ਰੱਖੀ ਹੈ ਜੀ, ਜੋ ਕਾਤਲ ਲੋਕ ਨੇ, ਦੋਸ਼ੀ ਲੋਕ ਨੇ, ਜਿਨ੍ਹਾਂ ਨੇ ਇਸ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ, ਉਹ ਲੋਕ ਸਾਹਮਣੇ ਆਉਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੂਜਾ ਇਹਦੇ ਨਾਲ ਇਸੇ ਮੰਗ ਦਾ ਹੀ ਹਿੱਸਾ ਹੈ ਵੀ ਉਹ ਲੋਕ ਕੌਣ ਨੇ ਜਿਨ੍ਹਾਂ ਨੇ ਕੋਈ ਸਾਜ਼ਿਸ਼ ਰਚੀ ਹੈ। ਸਿਰਫ ਇੱਕ ਸ਼ੂਟਰ ਆ ਕੇ ਇਹ ਕੰਮ ਕਰਕੇ ਚਲਾ ਜਾਂਦਾ, ਇਹਦੇ ਪਿੱਛੇ ਕੌਣ ਹੈ? ਕੋਈ ਤਾਂ ਹੈ ਜਿਹੜਾ ਇਸ ਘਟਨਾ ਨੂੰ ਅੰਜਾਮ ਦੇਣ ਵਾਸਤੇ ਇਹਨਾਂ ਨੂੰ ਪ੍ਰੇਰਿਤ ਕਰ ਰਿਹਾ ਹੈ। ਉਹ ਪੂਰਾ ਨਕਾਬ ਜਿਹੜਾ ਹੈਗਾ ਉਤਾਰਿਆ ਜਾਵੇ ਇਸ ਗੱਲ ਦੇ ਉੱਤੋਂ, ਇਹੀ ਮੰਗ ਹੈ ਮੇਨ।
ਮਨੋਹਰ ਲਾਲ ਦੇ ਬੇਟੇ ਜਤਿੰਦਰ ਅਰੋੜਾ ਉਰਫ ਜਿੰਮੀ ਅਰੋੜਾ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ 4 ਮਾਮਲਿਆਂ 'ਚ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਜਿੰਮੀ ਅਰੋੜਾ ਹੁਣ ਬੇਅਦਬੀ ਦੇ ਕੇਸਾਂ 'ਚ ਜ਼ਮਾਨਤ ਉੱਤੇ ਹੈ। ਉਸ ਦੇ ਪਿਤਾ ਮਨੋਹਰ ਲਾਲ ਵੈਸਟਰਨ ਯੂਨੀਅਨ ਦੀ ਬ੍ਰਾਂਚ ਚਲਾਉਂਦੇ ਸੀ। ਦੋ ਨਕਾਬਪੋਸ਼ ਹਥਿਆਰਬੰਦ ਦੁਕਾਨ 'ਚ ਡਾਲਰ ਐਕਸਚੇਂਜ ਦੇ ਬਹਾਨੇ ਆਏ ਅਤੇ ਸ਼ਰੇਆਮ ਗੋਲੀਆਂ ਮਾਰ ਕੇ ਫਰਾਰ ਹੋ ਗਏ। ਕਤਲਕਾਂਡ ਦੀ ਵਾਰਦਾਤ ਦੁਕਾਨ 'ਚ ਲੱਗੇ ਸੀਸੀਟੀਵੀ 'ਚ ਕੈਦ ਹੋ ਗਈ। ਹਾਲਾਂਕਿ ਡੀਜੀਪੀ ਦਿਨਕਰ ਗੁਪਤਾ ਬਠਿੰਡਾ ਪੁੱਜੇ ਸਨ, ਪਰ ਡੇਰਾ ਸਮਰਥਕਾਂ ਮੁਤਾਬਕ ਅੱਜ ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਹੋਈ। ਪਿਛਲੇ ਦਿਨੀ ਪ੍ਰਸ਼ਾਸਨ ਨੇ ਛੇਤੀ ਇਨਸਾਫ ਦਾ ਭਰੋਸਾ ਜ਼ਰੂਰ ਦਿੱਤਾ ਸੀ।
ਨਹੀਂ, ਸਾਡੇ ਨਾਲ ਅੱਜ ਕੋਈ ਰਾਬਤਾ ਨਹੀਂ ਕਾਇਮ ਕੀਤਾ ਗਿਆ ਜੀ। ਕੱਲ ਸਾਡੇ ਨਾਲ ਐਸਐਸਪੀ ਸਾਹਿਬ ਦੀ ਮੀਟਿੰਗ ਹੋਈ ਹੈ, ਐਸਡੀਐਮ ਸਾਹਿਬ ਦੀ ਮੀਟਿੰਗ ਹੋਈ ਹੈ। ਕੱਲ ਅਸੀਂ ਉਹਨਾਂ ਨੂੰ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਆ ਜਿਹੜੀ ਉਹ ਦੱਸੀ ਹੈ। ਅੱਜ ਕੋਈ ਗੱਲਬਾਤ ਨਹੀਂ ਹੋਈ ਹੈ, ਕਿੱਥੇ ਕਿਸੇ ਨਤੀਜੇ ਤੇ ਉਹ ਪਹੁੰਚੇ ਆ ਨਹੀਂ ਪਹੁੰਚੇ, ਅੱਜ ਕੋਈ ਸੰਪਰਕ ਨਹੀਂ ਹੈ। ਕੱਲ ਦੀ ਜੋ ਗੱਲਬਾਤ ਹੈਗੀ ਉਹਦੇ 'ਚ ਇਹੀ ਸੀਗਾ ਵੀ ਅਸੀਂ ਪੂਰੀ ਸੰਜੀਦਗੀ ਦੇ ਨਾਲ ਇਸ ਕੇਸ ਨੂੰ ਹੱਲ ਕਰਨ ਤੇ ਲੱਗੇ ਹੋਏ ਹਾਂ ਤੇ ਜਲਦ ਅਸੀਂ ਜਿਹੜਾ ਹੈਗਾ ਕਿਸੇ ਨਤੀਜੇ ਤੇ ਪਹੁੰਚਾਂਗੇ। ਦੇਖੋ, ਇਸ ਗੱਲ ਦਾ ਸਾਨੂੰ ਮਹਿਸੂਸ ਤਾਂ ਹੋ ਹੀ ਰਹੀ ਹੈ ਗੱਲ ਤੇ ਜੋ ਹੈੱਡ ਆ ਸਾਡੇ ਸਟੇਟ ਦੇ, ਜਿਹੜੇ ਪੂਰੇ ਸਟੇਟ ਦੇ ਜਿਹੜੇ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਦੇ ਆ, ਪੂਰੇ ਸਟੇਟ ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਦੇਖਣ ਵਾਲੇ ਅਫੀਸਰ ਦਾ ਨੇੜਿਓਂ ਆ ਕੇ ਚਲਿਆ ਜਾਣਾ ਜਾਂ ਉਹਦਾ ਫੋਨ ਕਾਲ ਕਰਕੇ ਜਾਂ ਕਿਸੇ ਅਫਸਰ ਦੇ ਰਾਹੀਂ ਮੈਸੇਜ ਤੱਕ ਨਾ ਆਉਣਾ, ਮਹਿਸੂਸ ਤਾਂ ਹੈ ਸਾਨੂੰ। ਦੁੱਖ ਵੀ ਹੈ ਇਸ ਗੱਲ ਦਾ, ਪੁੱਛਣਾ ਚਾਹੀਦਾ ਸੀਗਾ ਕਿਉਂ ਸੜਕਾਂ ਤੇ ਬੈਠੇ ਆ, ਕੋਈ ਸ਼ੌਂਕ ਤਾਂ ਨਹੀਂ ਹੈ ਸਾਡਾ, ਪਰ ਨਹੀਂ ਆਏ, ਚਲੋ ਕੋਈ ਗੱਲ ਨਹੀਂ, ਸਾਨੂੰ ਉਸ ਗੱਲ ਦਾ ਕੋਈ ਐ ਵੀ ਨਹੀਂ ਹੈ ਵੀ ਇੱਥੇ ਆਉਣਾ ਹੀ ਚਾਹੀਦਾ ਸੀਗਾ। ਚਲੋ ਇਹ ਪ੍ਰਸ਼ਾਸਨ ਦਾ ਆਪਦਾ ਕੰਮ ਹੁੰਦੇ ਆ, ਅਸੀਂ ਕੋਈ ਐਡੀ ਨਹੀਂ ਕਰਦੇ ਵੀ ਇੱਥੇ ਹੀ ਆ ਕੇ ਜਾਂਦੇ, ਪਰ ਇੰਨਾ ਕੁ ਜ਼ਰੂਰ ਹੈਗਾ ਵੀ ਘੱਟੋ ਘੱਟ ਕੋਈ ਮੈਸੇਜ ਆ ਜਿਹੜਾ ਉਹਨਾਂ ਦਾ ਆ ਜਾਂਦਾ ਤਾਂ ਹੋਰ ਵਧੀਆ ਹੁੰਦਾ। ਦੇਖੋ, ਕਾਰਵਾਈ ਦੀ ਜਿਹੜੀ ਕੱਲ ਤੱਕ ਦੀ ਗੱਲ ਹੈ ਉਹ ਸਾਨੂੰ ਇਹ ਲੱਗਦਾ ਸੀਗਾ ਵਧੀਆ ਤਰੀਕੇ ਨਾਲ ਕਰ ਰਹੇ, ਅੱਜ ਉਹਨਾਂ ਦਾ ਕੋਈ ਸੰਪਰਕ ਨਹੀਂ ਹੈ। ਪਰ ਜੇ ਦੇਖਿਆ ਜਾਵੇ ਉਹਨਾਂ ਦੀ ਜੋ ਗੱਲਬਾਤ ਕੱਲ ਸਾਡੇ ਨਾਲ ਸੀਗੀ ਉਹ ਬੜੀ ਸਾਜ਼ਗਾਰ ਸੀਗੀ। ਕੁਛ ਜਿਹੜੇ ਹੈਗਾ ਪਲੱਸ ਪੁਆਇੰਟ ਉਹਦੇ 'ਚ ਸਾਨੂੰ ਉਹਨਾਂ ਨੇ ਦੱਸਿਆ ਸੀ ਵੀ ਅਸੀਂ ਜਿਹੜਾ ਹੈਗਾ ਅੱਗੇ ਨੂੰ ਵਧ ਰਹੇ ਹਾਂ, ਅਸੀਂ ਛੇਤੀ ਜਿਹੜਾ ਹੈਗਾ ਇਸ ਕੇਸ ਨੂੰ ਅੱਗੇ ਵਧਾਉਣ ਵੱਲ ਵਧ ਰਹੇ ਹਾਂ। ਪਰ ਅੱਜ ਕੋਈ ਸੰਪਰਕ ਨਹੀਂ ਹੈ। ਹੁਣ ਇਹ ਨਹੀਂ ਪਤਾ ਵੀ ਅੱਜ ਦੀ ਉਹਨਾਂ ਦੀ ਕੀ ਕੋਈ ਕਾਰਗੁਜ਼ਾਰੀ ਹੈਗੀ ਹੈ ਕਿ ਨਹੀਂ ਹੈਗੀ ਹੈ।
ਇਨਸਾਫ ਮਿਲਣ ਦੀ ਦੇਰੀ 'ਚ ਡੇਰਾ ਸਮਰਥਕਾਂ ਦਾ ਇਕੱਠ ਵਧਦਾ ਜਾ ਰਿਹਾ ਹੈ। ਹਰਿਆਣਾ ਤੋਂ ਆ ਕੇ ਵੀ ਡੇਰਾ ਸ਼ਰਧਾਲੂ ਪ੍ਰਦਰਸ਼ਨ 'ਚ ਸ਼ਾਮਲ ਹੋ ਰਹੇ ਨੇ।
ਕੱਲ੍ਹ ਵੀ ਹਰਿਆਣਾ ਸਟੇਟ ਦੇ ਜ਼ਿੰਮੇਵਾਰ ਸਾਡੇ ਆਏ, ਅੱਜ ਫਿਰ ਹਰਿਆਣਾ ਸਟੇਟ ਦੀਆਂ ਕੁਝ ਜ਼ਿੰਮੇਵਾਰ ਭੈਣਾਂ ਆਈਆਂ, ਰਾਜਸਥਾਨ ਸਟੇਟ ਦੇ ਕੁਝ ਜ਼ਿੰਮੇਵਾਰ ਆਏ ਆ, ਕਿਉਂਕਿ ਉਹ ਪਹਿਲਾਂ ਸਾਨੂੰ ਫੋਨ ਕਰ ਰਹੇ ਨੇ ਪਿਛਲੇ 2 ਦਿਨਾਂ ਤੋਂ, ਤੇ ਕੋਈ ਕੱਲ੍ਹ ਫੋਨ ਕੀਤਾ, ਕੱਲ੍ਹ ਆਏ ਵੀ ਹੈ। ਤਾਂ ਉਹਨਾਂ ਦੇ ਵੱਲੋਂ ਇਹ ਹੈ ਵੀ ਅਸੀਂ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹਾਂ, ਇਸ ਇਨਸਾਫ ਦੇ ਲਈ ਜੋ ਸੰਘਰਸ਼ ਰੱਖਿਆ ਗਿਆ, ਪ੍ਰੋਟੈਸਟ ਹੋ ਰਿਹਾ, ਇਹਦੇ 'ਚ ਸ਼ਾਮਲ ਹੋਣਾ। ਅਸੀਂ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਅਜੇ ਤੱਕ ਜਿਹੜਾ ਹੈਗਾ ਇਹ ਸੰਕੇਤਕ ਸੰਘਰਸ਼ ਹੈ, ਇੱਕ ਆਪਾਂ ਸਿਰਫ ਇੰਡੀਕੇਟ ਕਰ ਰਹੇ ਹਾਂ ਵੀ ਸਾਡੇ ਜਿਹੜੀਆਂ ਭਾਵਨਾਵਾਂ ਹਤਾਸ਼ ਹੋਈਆਂ ਨੇ, ਸਾਡੇ ਜਿਹੜਾ ਹੈਗਾ ਇਹ ਤਸ਼ੱਦਦ ਜਿਹੜਾ ਢਾਇਆ ਗਿਆ ਪਰਿਵਾਰ ਦੇ ਉੱਪਰ, ਇਹਦੇ ਲਈ ਇਨਸਾਫ ਦੀ ਅਸੀਂ ਮੰਗ ਕਰ ਰਹੇ ਹਾਂ, ਸਾਨੂੰ ਸੜਕਾਂ ਤੇ ਨਾ ਬੈਠਣ ਲਈ ਮਜਬੂਰ ਕੀਤਾ ਜਾਵੇ। ਤਾਂ ਉਹਨਾਂ ਨੂੰ ਵੀ ਅਸੀਂ ਇਹੀ ਕਿਹਾ ਵੀ ਅਜੇ ਤੱਕ ਸੰਕੇਤਕ ਹੈ, ਪਰ ਜੇ ਕਿਸੇ ਕਿਨਾਰੇ ਗੱਲ ਨਹੀਂ ਲੱਗਦੀ ਤਾਂ ਫਿਰ ਉਹ ਦੇਖੋ ਅਗਲੀ ਗੱਲ ਹੈਗੀ ਹੈ, ਇਸ ਸੰਘਰਸ਼ ਦੀ ਰੂਪਰੇਖਾ ਅਗਲੀ ਕੀ ਬਣਨੀ ਹੈ ਕੀ ਨਹੀਂ ਹੈ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹ ਇੱਥੇ ਹੀ ਨਿਬੜ ਜਾਵੇ, ਵਧੀਆ ਗੱਲ ਹੈ, ਕੋਈ ਸ਼ੌਂਕ ਨਹੀਂ ਹੁੰਦਾ ਸੜਕਾਂ ਦੇ ਉੱਤੇ ਬੈਠਣਾ, ਸਰਦੀ ਦੀ ਮੌਸਮ ਹੈ। ਤਾਂ ਬਾਕੀ ਹੁਣ ਪ੍ਰਸ਼ਾਸਨ ਨੇ ਦੇਖਣਾ ਜੀ ਕਿਸ ਤਰ੍ਹਾਂ ਗੱਲ ਨੂੰ ਸਿਰੇ ਲਾਉਣਾ ਹੈ। ਮੰਗ ਕਰਨੀ ਸਰਕਾਰਾਂ ਤੋਂ, ਸਮੇਂ ਦੀਆਂ ਸਰਕਾਰਾਂ ਤੋਂ, ਸਮੇਂ ਦੇ ਪ੍ਰਸ਼ਾਸਨ ਤੋਂ ਮੰਗ ਕਰਨੀ, ਇਹ ਸਾਡਾ ਇੱਕ ਨਾਗਰਿਕ ਹੋਣ ਦੇ ਨਾਤੇ ਹੱਕ ਹੈ, ਉਹ ਮੰਗ ਅਸੀਂ ਆਪਦੀ ਲੈ ਕੇ ਬੈਠੇ ਹੋਏ ਹਾਂ।
5 ਸਾਲ ਪਹਿਲਾਂ ਪੰਜਾਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਵੱਡੀ ਗਿਣਤੀ 'ਚ ਘਟਨਾਵਾਂ ਵਾਪਰੀਆਂ ਸਨ। ਇਹਨਾਂ ਘਟਨਾਵਾਂ ਉੱਤੇ ਜੰਮ ਕੇ ਸਿਆਸਤ ਵੀ ਹੋਈ ਸੀ। ਕੈਪਟਨ ਸਰਕਾਰ ਨੇ ਸੱਤਾ ਸੰਭਾਲਣ ਬਾਅਦ ਰਿਟਾਇਰਡ ਜੱਜ ਦਾ ਕਮਿਸ਼ਨ ਬਿਠਾਇਆ ਅਤੇ ਹੁਣ SIT ਜਾਂਚ ਚੱਲ ਰਹੀ ਹੈ। ਮਸਲਾ ਧਰਮ ਨਾਲ ਜੁੜਿਆ ਹੈ। ਇਸ ਤੋਂ ਪਹਿਲਾਂ ਨਾਭਾ ਜੇਲ੍ਹ 'ਚ ਬੇਅਦਬੀ ਕੇਸ ਦੇ ਮੁਲਜ਼ਮ ਅਤੇ Dera sacha sauda ਦੇ ਸਮਰਥਕ ਮਹਿੰਦਰਪਾਲ ਬਿੱਟੂ ਦਾ ਵੀ ਕਤਲ ਹੋ ਗਿਆ ਸੀ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ ਤੇ ਬ੍ਰੇਕ ਤੋਂ ਬਾਅਦ ਦੱਸਾਂਗੇ ਡੇਰਾ ਸ਼ਰਧਾਲੂ ਦੇ ਕਤਲ ਦਾ ਗੈਂਗਸਟਰ ਕਨੈਕਸ਼ਨ। ਡੇਰਾ ਸ਼ਰਧਾਲੂ ਮਨੋਹਰ ਲਾਲ ਦੇ ਕਤਲ ਦੀ ਜ਼ਿੰਮੇਵਾਰੀ ਪਿਛਲੇ ਦਿਨੀ ਸੁੱਖਾ ਗਿੱਲ ਲੰਮੇ ਗਰੁੱਪ ਨੇ ਲਈ ਸੀ। ਕਤਲ ਦਾ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੱਸਿਆ ਸੀ। ਡੇਰਾ ਸਮਰਥਕਾਂ ਨੇ ਇਸ ਨੂੰ ਮਾਹੌਲ ਖਰਾਬ ਕਰਨ ਵਾਲੀ ਹਰਕਤ ਦੱਸਿਆ ਹੈ। ਇਹ Facebook post gangster Sukha Gill Lamme group ਦੀ ਹੈ। ਪਿਛਲੇ ਦਿਨੀ Facebook ਪੋਸਟ 'ਚ ਇਹ CCTV 'ਚ ਕੈਦ ਹੋਏ ਕਤਲ ਦੀ ਜ਼ਿੰਮੇਵਾਰੀ ਲਈ ਗਈ ਸੀ।
ਸੀਸੀਟੀਵੀ ਤਸਵੀਰਾਂ 20 ਨਵੰਬਰ ਦੀਆਂ ਨੇ। ਬਠਿੰਡਾ ਦੇ ਕਸਬਾ ਭਗਤਾ ਭਾਈਕਾ 'ਚ 20 ਨਵੰਬਰ ਸ਼ਾਮੀ ਦੋ ਮੂੰਹ ਢਕੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਆਪਣੀ ਦੁਕਾਨ 'ਚ ਬੈਠੇ ਡੇਰਾ ਸ਼ਰਧਾਲੂ ਮਨੋਹਰ ਲਾਲ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਗੈਂਗਸਟਰ ਸੁੱਖਾ ਗਿੱਲ ਲੰਮੇ ਦੇ ਗਰੁੱਪ ਨੇ ਇੱਕ Facebook ਪੋਸਟ 'ਚ ਲਿਖਿਆ ਸੀ ਕਿ ਜੋ ਭਗਤੇ ਕਤਲ ਹੋਇਆ, ਉਹ ਉਹਨਾਂ ਦੇ ਵੀਰ ਹਰਜਿੰਦਰ ਤੇ ਅਮਣੇ ਨੇ ਕੀਤਾ। ਕਤਲ ਦੀ ਵਜ੍ਹਾ ਬਰਗਾੜੀ ਅਤੇ ਭਗਤਾ ਭਾਈਕਾ 'ਚ ਹੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨੂੰ ਦੱਸਿਆ ਗਿਆ। Facebook ਪੋਸਟ 'ਚ ਭਵਿੱਖ 'ਚ ਅਜਿਹਾ ਕਰਨ ਵਾਲਿਆਂ ਦਾ ਅੰਸ਼ ਮੁਕਾਉਣ ਦੀ ਵੀ ਚੇਤਾਵਨੀ ਦਿੱਤੀ ਗਈ।
ਦੇਖੋ, ਜਿਹੜੀ ਗੈਂਗਸਟਰ ਦੇ ਵੱਲੋਂ ਕੋਈ ਆ ਰਹੀ ਹੈ ਪੋਸਟ ਆ ਰਹੀਆਂ, Facebook ਤੇ ਆ ਰਹੀਆਂ, ਪਤਾ ਲੱਗਿਆ, ਮੈਂ ਪੜ੍ਹਿਆ ਤਾਂ ਕੁਝ ਨਹੀਂ ਹੈ ਹਜੇ ਤੱਕ। ਉਹਦੇ 'ਚ ਇਹ ਹੁੰਦਾ ਜੀ, ਉਹ ਕਿਵੇਂ ਆ ਰਹੀਆਂ, ਕੌਣ ਪਾ ਰਿਹਾ, ਉਹ ਬੰਦਾ ਕਿਵੇਂ ਹੈ, ਉਹਦੀ ਆਈਡੀ ਫੇਕ ਹੈ, ਕੀ ਹੈ, ਕੀ ਗੱਲਬਾਤ ਹੈ, ਉਹਦੇ ਬਾਰੇ ਤੱਕ ਨਹੀਂ ਹੈ। ਪਰ ਇਹ ਗੱਲਾਂ ਅਸੀਂ ਜ਼ਰੂਰ ਰੱਖੀਆਂ ਪ੍ਰਸ਼ਾਸਨ ਦੇ ਅੱਗੇ ਵੀ ਇੱਕ ਐਸਾ ਮਾਹੌਲ ਬਣਿਆ ਹੋਇਆ ਹੈਗਾ, ਗਮਗੀਨ ਮਾਹੌਲ ਦੇ ਵਿੱਚ ਹਜ਼ਾਰਾਂ ਲੋਕ ਇੱਥੇ ਬੈਠਾ ਹੈ, ਇੱਕ ਪੋਸਟਾਂ ਆ ਰਹੀਆਂ, ਤੁਸੀਂ ਉਹਨਾਂ ਨੂੰ ਚੈੱਕ ਕਰੋ, ਉਹਨਾਂ ਨੂੰ ਰੋਕੋ ਤਾਂ ਕਿ ਭੜਕਾਹਟ ਪੈਦਾ ਨਾ ਹੋਵੇ ਸਮਾਜ ਦੇ ਵਿੱਚ, ਉਹਨਾਂ ਲੋਕਾਂ ਨੂੰ ਰੋਕਿਆ ਜਾਵੇ। ਇਹ ਗੱਲ ਜ਼ਰੂਰ ਅਸੀਂ ਰੱਖੀ ਹੈ।
ਅਸੀਂ ਟਰੈਕ ਤੇ ਹਾਂ, ਜਿਹੜੇ ਜਿਹੜੇ ਹੈਗੇ ਆ, we are going in the right direction. ਛੇਤੀ ਛੇਤੀ ਲੱਭ ਕੇ ਤੁਹਾਨੂੰ ਦੇ। ਪਰਿਵਾਰ ਦਾ ਸਾਡੇ ਲੋਕਲ ਐਡਮਿਨਿਸਟ੍ਰੇਸ਼ਨ ਨਾਲ ਕੋਈ ਉਹਨਾਂ ਦਾ ਗਿਲਾ ਸ਼ਿਕਵਾ ਨਹੀਂ ਹੈਗਾ। ਜਿਹੜੇ ਕੋਈ ਉਹਨਾਂ ਦੇ ਇਸ਼ੂਜ਼ ਹੈਗੇ, ਉਹਨਾਂ ਨੂੰ ਦੱਸੇ, ਅਸੀਂ ਕਨਵੇ ਅੱਗੇ ਹਾਇਰ ਅਥਾਰਟੀ ਨੂੰ ਕਰ ਦਾਂਗੇ।
ਡੇਰਾ ਸਮਰਥਕਾਂ ਦਾ ਇਲਜ਼ਾਮ ਹੈ ਕਿ ਪੁਲਿਸ ਨੇ ਹਾਲੇ ਤੱਕ ਕੋਈ ਵੀ ਤਸੱਲੀ ਬਖਸ਼ ਕਾਰਵਾਈ ਨਹੀਂ ਕੀਤੀ ਜਿਸ ਨਾਲ ਉਹਨਾਂ ਨੂੰ ਸੰਤੁਸ਼ਟੀ ਹੁੰਦੀ ਹੋਵੇ। ਇਸ ਦੇ ਰੋਸ ਵਜੋਂ Dera Samarthak ਰੋਸ ਪ੍ਰਦਰਸ਼ਨ ਕਰ ਰਹੇ ਨੇ ਅਤੇ ਇਨਸਾਫ ਦੀ ਗੁਹਾਰ ਲਾ ਰਹੇ ਨੇ। ਹਾਲਾਂਕਿ ਡੀਜੀਪੀ ਦਿਨਕਰ ਗੁਪਤਾ ਵੀ ਬਠਿੰਡਾ ਪੁੱਜੇ ਸਨ, ਪਰ ਉਹ ਵੀ ਚੁੱਪਚਾਪ ਚਲੇ ਗਏ। ਹੁਣ ਰੁਕਦੇ ਇੱਕ ਹੋਰ ਬ੍ਰੇਕ ਲਈ ਤੇ ਬ੍ਰੇਕ ਤੋਂ ਬਾਅਦ ਗੱਲ ਬੇਅਦਬੀ ਅਤੇ ਗੋਲੀकांड ਮਾਮਲਿਆਂ ਤੇ ਜਾਂਚ ਦੀ ਕਰਾਂਗੇ। ਹੁਣ ਗੱਲ ਕਰਦੇ ਹਾਂ ਬੇਅਦਬੀ ਅਤੇ ਗੋਲੀकांਡ ਮਾਮਲਿਆਂ ਦੀ। ਇਹਨਾਂ ਘਟਨਾਵਾਂ ਤੇ ਅੱਜ ਵੀ ਇਨਸਾਫ ਨਹੀਂ ਮਿਲਿਆ। ਸੱਚ ਤਾਂ ਇਹ ਹੈ ਕਿ ਹਾਲੇ ਵੀ ਇਹਨਾਂ ਘਟਨਾਵਾਂ ਤੇ ਸਿਆਸਤ ਜਾਰੀ ਹੈ। ਵਿਸਥਾਰ ਨਾਲ ਦੱਸਦੇ ਹਾਂ ਕਦੋਂ ਕਦੋਂ ਅਤੇ ਕਿਸ ਕਿਸ ਨੇ ਜਾਂਚ ਕੀਤੀ ਤੇ ਨਿਕਲਿਆ ਕੀ।
ਅਕਤੂਬਰ 2015 ਚ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਵਿਰੋਧ ਪ੍ਰਦਰਸ਼ਨ ਹੋਏ, ਪੁਲਿਸ ਫਾਇਰਿੰਗ 'ਚ ਦੋ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ। ਇਸ ਕੇਸ ਨੂੰ ਉਸ ਵੇਲੇ ਦੀ ਬਾਦਲ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਦੋਸ਼ੀਆਂ ਨੂੰ ਫੜਨ ਦਾ ਦਬਾਅ ਪਿਆ ਤੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ। ਏਡੀਜੀਪੀ ਇਕਬਾਲਪ੍ਰੀਤ ਸਿੰਘ ਸਹੋਤਾ ਦੀ ਅਗਵਾਈ ਵਾਲੀ ਐਸਆਈਟੀ, ਉਸ ਵੇਲੇ ਦੇ ਏਡੀਜੀਪੀ ਸਹੋਤਾ ਦੀ ਐਸਆਈਟੀ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਦਾਅਵਾ ਕੀਤਾ ਕਿ ਬੇਅਦਬੀ ਦੇ ਤਾਰ ਵਿਦੇਸ਼ਾਂ ਨਾਲ ਜੁੜੇ ਨੇ, ਪਰ ਨਿਕਲਿਆ ਕੁਝ ਨਾ। ਸਹੋਤਾ ਟੀਮ ਦੀ ਐਸਆਈਟੀ ਜਾਂਚ ਤੇ ਫੁੱਲ ਸਟਾਪ ਲੱਗ ਗਿਆ। ਬੇਅਦਬੀ ਦੀਆਂ ਘਟਨਾਵਾਂ ਦੇ ਇੱਕ ਮਹੀਨੇ ਬਾਅਦ ਜਾਂਚ ਸੀਬੀਆਈ ਕੋਲ ਆਈ। 5 ਨਵੰਬਰ 2015 ਨੂੰ ਕੇਸ ਸੀਬੀਆਈ ਨੂੰ ਮਿਲਿਆ। ਸੀਬੀਆਈ ਨੇ 3 ਐਫਆਈਆਰ ਦਰਜ ਕੀਤੀਆਂ। ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਹੋਣ ਦਾ ਕੇਸ, ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਦੇ ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ 'ਚ ਲੱਗੇ ਪੋਸਟਰ ਦਾ ਕੇਸ, ਗੁਰੂ ਗ੍ਰੰਥ ਸਾਹਿਬ ਦੇ ਪਾੜੇ ਗਏ ਅੰਗ ਦਾ ਕੇਸ। 4 ਸਾਲ ਜਾਂਚ ਚੱਲੀ। ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ ਬੇਅਦਬੀ ਮਾਮਲਿਆਂ 'ਚ ਸੀਬੀਆਈ ਦੀ ਜਾਂਚ ਵਿੱਚ ਮਹਿੰਦਰਪਾਲ ਸਿੰਘ ਬਿੱਟੂ, ਸੁਖਜਿੰਦਰ ਸਿੰਘ, ਸ਼ਕਤੀ ਸਿੰਘ ਬੇਗੁਨਾਹ ਸਾਬਤ ਹੋਏ। ਸੀਬੀਆਈ ਨੂੰ ਇਹਨਾਂ ਖਿਲਾਫ ਨਾ ਕੋਈ ਸਬੂਤ ਮਿਲਿਆ, ਕੇਸ ਅਣਸੁਲਝੇ ਰਹਿ ਗਏ। ਮੋਹਾਲੀ ਅਦਾਲਤ 'ਚ ਦਾਖਲ ਕੀਤੀ ਕਲੋਜ਼ਰ ਰਿਪੋਰਟ 'ਚ ਸੀਬੀਆਈ ਨੇ ਪੱਖ ਰੱਖੇ ਕਿ ਹਰ ਪਹਿਲੂ ਦੀ ਜਾਂਚ ਕੀਤੀ, ਪਰ ਕੇਸ ਦੇ ਅੰਜਾਮ ਤੱਕ ਪਹੁੰਚਣ ਲਈ ਕੋਈ ਸਬੂਤ ਤੇ ਗਵਾਹ ਨਹੀਂ ਮਿਲਿਆ। ਪੰਜਾਬ ਸਰਕਾਰ ਨੇ ਵੀ ਇੱਕ ਨੋਟੀਫਿਕੇਸ਼ਨ ਕਰਕੇ 6 ਸਤੰਬਰ 2018 ਨੂੰ ਇਹ ਕੇਸ ਹੋਰ ਅੱਗੇ ਚਲਾਉਣ ਤੋਂ ਸਹਿਮਤੀ ਵਾਪਸ ਲੈ ਲਈ ਸੀ। ਮਹਿੰਦਰਪਾਲ ਸਿੰਘ ਬਿੱਟੂ, ਸੁਖਜਿੰਦਰ ਸਿੰਘ ਤੇ ਸ਼ਕਤੀ ਸਿੰਘ ਦੀ ਸ਼ਮੂਲੀਅਤ ਕਿਤੇ ਵੀ ਨਜ਼ਰ ਨਹੀਂ ਆਈ, ਨਾ ਹੀ ਕੋਈ ਸਬੂਤ ਮਿਲਿਆ। ਹਾਲਾਂਕਿ ਸੀਬੀਆਈ ਨੇ ਨਵੀਂ ਟੀਮ ਬਣਾਈ, ਕੁਝ ਪਹਿਲੂਆਂ ਤੇ ਮੁੜ ਜਾਂਚ ਸ਼ੁਰੂ ਕੀਤੀ। ਬੇਅਦਬੀ ਕੇਸ ਸੀਬੀਆਈ ਨੂੰ ਦੇਣ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਹੋਰ ਐਸਆਈਟੀ ਬਣਾਈ। ਲੁਧਿਆਣਾ ਰੇਂਜ ਦੇ ਡੀਆਈਜੀ ਰਣਬੀਰ ਸਿੰਘ ਖੱਟੜਾ ਦੀ ਅਗਵਾਈ 'ਚ ਐਸਆਈਟੀ। 30 ਨਵੰਬਰ 2015 ਨੂੰ ਐਸਆਈਟੀ ਦਾ ਗਠਨ ਹੋਇਆ। ਫਰੀਦਕੋਟ ਨੇੜੇ ਗੁਰੂਸਰ ਤੇ ਮਲਕੇ ਪਿੰਡ 'ਚ ਹੋਈਆਂ ਬੇਅਦਬੀ ਦੀ ਜਾਂਚ ਖੱਟੜਾ ਦੀ ਐਸਆਈਟੀ ਨੇ ਕੀਤੀ। ਇਸ ਐਸਆਈਟੀ ਨੇ ਹੀ ਡੇਰਾ ਪ੍ਰੇਮੀਆਂ ਨਾਲ ਬੇਅਦਬੀਆਂ ਦੇ ਤਾਰ ਜੋੜੇ ਸਨ।
2011 'ਚ ਮੋਗਾ 'ਚ ਲੋਕਾਂ ਨੂੰ ਉਕਸਾਉਣ ਦੇ ਕੇਸ 'ਚ ਮਹਿੰਦਰਪਾਲ ਬਿੱਟੂ ਦੀ ਗ੍ਰਿਫਤਾਰੀ ਹੋਈ। ਹਿਮਾਚਲ ਪ੍ਰਦੇਸ਼ ਦੇ ਪਾਲਮਪੁਰ ਤੋਂ ਬਿੱਟੂ ਨੂੰ ਪੁਲਿਸ ਨੇ 8 ਜੂਨ 2018 ਨੂੰ ਕਾਬੂ ਕੀਤਾ। ਐਸਆਈਟੀ ਨੇ ਦਾਅਵਾ ਕੀਤਾ, ਬਰਗਾੜੀ ਬੇਅਦਬੀ ਕੇਸ 'ਚ ਬਿੱਟੂ, ਸ਼ਕਤੀ ਤੇ ਸੰਨੀ ਸਾਜ਼ਿਸ਼ਕਰਤਾ ਨੇ। ਬਿੱਟੂ ਦੇ ਕਹਿਣ ਤੇ ਰਣਦੀਪ ਬੁਰਜ ਜਵਾਹਰ ਸਿੰਘ ਵਾਲਾ ਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਚੁੱਕੀ। ਰਣਦੀਪ ਜਿਸ ਕਾਰ 'ਚ ਗਿਆ, ਉਸ ਦਾ ਨੰਬਰ ਵੀ ਬਿੱਟੂ ਨੇ ਦੱਸਿਆ। ਬਿੱਟੂ ਤੇ ਗੁਰਮੀਤ ਰਾਮ ਦੇ ਪੋਸਟਰ ਲਗਾਉਣ ਦਾ ਇਲਜ਼ਾਮ ਵੀ ਲੱਗਿਆ। ਐਸਆਈਟੀ ਮੁਤਾਬਕ ਬਿੱਟੂ ਨੇ ਸਾਰੇ ਇਲਜ਼ਾਮ ਕਬੂਲੇ। ਚਾਹੇ ਐਸਆਈਟੀ ਨੇ ਦਾਅਵਾ ਕੀਤਾ ਸੀ ਕੇਸ ਸੁਲਝਾ ਲਿਆ ਤੇ ਦੋਸ਼ੀ ਫੜ ਲਏ ਨੇ, ਪਰ ਖੱਟੜਾ ਨੇ ਪੂਰੀ ਰਿਪੋਰਟ ਸੀਬੀਆਈ ਨੂੰ ਦੇ ਦਿੱਤੀ, ਕਿਉਂਕਿ ਤਾਰ ਉਸ ਕੇਸ ਨਾਲ ਜੁੜੇ ਜਿਸ ਦੀ ਜਾਂਚ ਸੀਬੀਆਈ ਕਰ ਰਹੀ ਸੀ। ਹਾਲਾਂਕਿ ਸੀਬੀਆਈ ਨੇ ਇਸ ਪੂਰੀ ਜਾਂਚ ਤੇ ਕਾਂਟਾ ਫੇਰ ਦਿੱਤਾ। ਡੇਰਾ ਪ੍ਰੇਮੀ ਬਿੱਟੂ ਦਾ ਨਾਭਾ ਜੇਲ੍ਹ 'ਚ ਜੂਨ 2019 'ਚ ਕਤਲ ਹੋ ਗਿਆ ਤੇ ਉਸ ਤੋਂ ਬਾਅਦ ਸੀਬੀਆਈ ਨੇ ਆਪਣੀ ਕਲੋਜ਼ਰ ਰਿਪੋਰਟ 'ਚ ਖੱਟੜਾ ਦੀ ਜਾਂਚ ਵਿੱਚ ਮੁਲਜ਼ਮ ਬਣਾਏ ਗਏ ਸਾਰੇ ਤਿੰਨਾਂ ਲੋਕਾਂ ਨੂੰ ਬੇਗੁਨਾਹ ਸਾਬਤ ਕਰ ਦਿੱਤਾ। ਕੈਪਟਨ ਅਮਰਿੰਦਰ ਸਿੰਘ ਨੇ ਤੀਜੀ ਐਸਆਈਟੀ ਬਣਾਈ। ਇਹ ਕੈਪਟਨ ਰਾਜ 'ਚ ਪਹਿਲੀ ਐਸਆਈਟੀ ਸੀ। ਇਸ ਦੇ ਇੱਕ ਮੈਂਬਰ ਕਾਫੀ ਵਿਵਾਦਿਤ ਰਹੇ, ਕੁੰਵਰ ਵਿਜੇ ਪ੍ਰਤਾਪ ਸਿੰਘ। ਹਾਲਾਂਕਿ ਐਸਆਈਟੀ ਦੀ ਅਗਵਾਈ ਡੀਜੀਪੀ ਪ੍ਰਬੋਧ ਕੁਮਾਰ ਨੇ ਕੀਤੀ। ਵੈਸੇ ਤਾਂ ਐਸਆਈਟੀ ਗੋਲੀकांਡ ਮਾਮਲਿਆਂ ਦੀ ਜਾਂਚ ਲਈ ਬਣਾਈ ਗਈ, ਪਰ ਐਸਆਈਟੀ ਦੇ ਅਧਿਕਾਰੀ ਖੁਦ ਮੰਨਦੇ ਨੇ ਫਾਇਰਿੰਗ ਤੇ ਬੇਅਦਬੀ ਦੇ ਕੇਸ ਆਪਸ ਵਿੱਚ ਜੁੜੇ ਹੋਏ ਨੇ। ਅਗਸਤ 2018 ਚ ਪੰਜਾਬ ਵਿਧਾਨ ਸਭਾ 'ਚ ਇੱਕ ਮਤਾ ਪਾਸ ਹੋਇਆ ਤੇ ਫੈਸਲਾ ਲਿਆ ਗਿਆ ਕਿ ਬਹਿਬਲ ਕਲਾਂ ਗੋਲੀकांਡ ਤੇ ਕੋਟਕਪੂਰਾ ਫਾਇਰਿੰਗ ਕੇਸਾਂ ਦੀ ਜਾਂਚ ਸੀਬੀਆਈ ਕੋਲੋਂ ਵਾਪਸ ਲਈ ਜਾਂਦੀ ਹੈ ਤੇ ਜਾਂਚ ਲਈ ਕੈਪਟਨ ਸਰਕਾਰ ਨੇ ਨਵੀਂ 5 ਮੈਂਬਰੀ ਸਿੱਟ ਬਣਾਈ। DGP Prabodh Kumar SIT ਮੁਖੀ, Arunpal Singh SIT member, Kunwar Vijay Pratap Singh SIT member, Satinderpal Singh SIT member, Bhupinder Singh SIT member. ਇਸ ਐਸਆਈਟੀ ਦੇ ਸਭ ਤੋਂ ਚਰਚਿਤ ਅਫਸਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ 27 ਮਈ 2019 ਨੂੰ ਫਰੀਦਕੋਟ ਅਦਾਲਤ 'ਚ ਚਾਰਜ ਸ਼ੀਟ ਫਾਈਲ ਕੀਤੀ। ਬੇਅਦਬੀ ਦੀਆਂ ਘਟਨਾਵਾਂ ਸੋਚੀ ਸਮਝੀ ਸਾਜ਼ਿਸ਼ ਸੀ। ਤਤਕਾਲੀ ਡਿਪਟੀ ਸੀਐਮ ਤੇ ਗ੍ਰਹਿ ਮੰਤਰੀ ਸੁਖਬੀਰ ਬਾਦਲ, ਤਤਕਾਲੀ ਡੀਜੀਪੀ ਸੁਮੇਧ ਸੈਣੀ, ਡੇਰਾ ਸਿਰਸਾ ਦੇ ਮੁਖੀ। ਬੇਅਦਬੀ ਦੀਆਂ ਘਟਨਾਵਾਂ ਨੂੰ ਉਸ ਵੇਲੇ ਦੇ ਇੰਟੈਲੀਜੈਂਸ ਮੁਖੀ ਹਰਦੀਪ ਢਿੱਲੋਂ ਦੀ ਬਦਲੀ ਨਾਲ ਵੀ ਜੋੜਿਆ। ਦਾਅਵਾ ਕੀਤਾ ਟਰਾਂਸਫਰ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਈ। 10 ਅਕਤੂਬਰ 2015 ਨੂੰ ਏਡੀਜੀਪੀ ਇੰਟੈਲੀਜੈਂਸ ਦੇ ਅਹੁਦੇ ਤੋਂ ਕਾਬਿਲ ਅਫਸਰ ਨੂੰ ਬਦਲ ਦਿੱਤਾ ਗਿਆ। ਕਾਫੀ ਜੂਨੀਅਰ ਆਰ.ਕੇ. ਜੈਸਵਾਲ ਨੂੰ ਇੰਟੈਲੀਜੈਂਸ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਗਈ। ਏਡੀਜੀਪੀ, ਡੀਜੀਪੀ ਰੈਂਕ ਦੇ ਤਿੰਨ ਅਧਿਕਾਰੀ ਮੌਜੂਦ ਸਨ, ਪਰ ਏਡੀਜੀਪੀ ਇੰਟੈਲੀਜੈਂਸ ਲਈ ਸਭ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਆਰ.ਕੇ. ਜੈਸਵਾਲ ਨੂੰ ਚੁਣਿਆ ਗਿਆ ਤੇ ਕਿਹਾ ਕਿ ਉਹ ਸੁਮੇਧ ਸੈਣੀ ਨੂੰ ਰਿਪੋਰਟ ਕਰਨਗੇ।
ਕੈਪਟਨ ਦੀ ਬਣਾਈ ਐਸਆਈਟੀ ਨੇ ਇਹ ਵੀ ਕਿਹਾ ਕਿ ਟਰਾਂਸਫਰ ਤੇ ਬੇਅਦਬੀ ਦਾ ਸਿੱਧਾ ਕਨੈਕਸ਼ਨ ਸੀ, ਪਰ ਕੈਪਟਨ ਦੀ ਇਸ ਐਸਆਈਟੀ ਤੇ ਵੀ ਸਵਾਲ ਹੋ ਗਏ ਜਦੋਂ ਐਸਆਈਟੀ ਦੇ ਮੈਂਬਰਾਂ ਨੇ ਚਾਰਜ ਸ਼ੀਟ ਤੋਂ ਨਾਂ ਖਿੱਚ ਲਈ ਤੇ ਡੀਜੀਪੀ ਦਿਨਕਰ ਗੁਪਤਾ ਨੂੰ ਚਿੱਠੀ ਲਿਖੀ ਅਤੇ ਕਿਹਾ ਉਹਨਾਂ ਦਾ ਚਾਰਜ ਸ਼ੀਟ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਕੁੰਵਰ ਨੇ ਕੋਈ ਗੱਲਬਾਤ ਨਹੀਂ ਕੀਤੀ। ਫਿਲਹਾਲ ਦੇ ਲਈ ਇੰਨਾ ਹੀ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਵੇਖਣ ਲਈ ਤੁਸੀਂ ਵੇਖਦੇ ਰਹੋ ABP Sanjha.